ਲਓ ਜੀ, ਸਵੇਰ ਦਾ ਟਾਈਮ ਅੱਠ ਵੱਜ ਚੁੱਕੇ ਆ ਤੇ ਕੰਮ ਆਪਣਾ ਸ਼ੁਰੂ ਹੋ ਗਿਆ। ਵੀਰ ਨੇ ਮਾਰਤਾ ਸਪਰੇਅ, ਸਪਰੂ ਲੱਗੇ ਮਾਰਨ ਨੂੰ ਤੇ ਪ੍ਰਾਈਮਰ ਤੇ ਵੱਜ ਗਿਆ, ਥੋੜਾ ਬਹੁਤ ਰਹਿ ਗਿਆ ਪ੍ਰਾਈਮਰ ਵੱਜਣ ਵਾਲਾ, ਉਹ ਵੀਰ ਨੇ ਅੱਜ ਮਾਰ ਜਾਣਾ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਆਓ ਫਿਰ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ ਤੇ ਜੁੜੇ ਰਹਿਣ ਤੱਕ ਵਲੌਗ ਦੇ ਨਾਲ। ਅੱਜ ਆਪਾਂ ਫਾਈਨਲ ਟੱਚ ਦੇਣਾ ਆਪਣੇ ਬਾਹਰ ਦੇ ਦਰਵਾਜ਼ੇ ਨੂੰ, ਸਾਰਾ ਫਾਈਨਲ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲੈ ਵੀ ਪੇਂਟ ਵਾਲੇ ਵੀਰ ਆ ਗਏ ਆ, ਵੇਖੋ ਹੁਣ ਕੀ ਕਰਦੇ ਆ।
ਦੋ ਹਜ਼ਾਰ ਨੂੰ
ਆ ਮਸ਼ੀਨ ਜੀ ਲੈਣ ਦੀ ਕੰਪਰੈਸ਼ਰ। ਇਹ ਇਹ ਬਾਈ ਕਿੰਨੇ ਕੁ ਦਾ ਵਾ ਆ ਜਿਹੜਾ ਸਿਸਟਮ ਜਿਹਾ?
ਕਿਹੜਾ? ਇਹ ਮੈਨੂੰ ਸਾਰਾ ਸਿਸਟਮ ਪਿਆ ਸੀ, ਇਹ ਦਸ ਹਜ਼ਾਰ ਤੇ ਆਹ ਦਸ ਹਜ਼ਾਰ ਚ ਪਿਆ ਸੀ, ਉੱਤੇ ਕੋਈ ਚਾਰ ਪੰਜ ਸੌ ਲਾ ਲਓ ਹੋਰ।
ਅੱਛਾ,
ਹੂੰ, ਇੰਨੇ ਕੁ ਦਾ ਪਿਆ ਸੀ।
ਇਹ ਜਿੰਨੀ ਇਹਦੀ ਮੋਟਰ ਤੁਸੀਂ ਭਰਨ ਚ ਰਹਿੰਦੇ ਹੋਗੇ ਇਹਨੂੰ, ਜਿੱਦਾਂ ਡਿੱਗਾ ਜਾਂ ਛੋਟਾ ਹੈ ਤੇ।
ਹਾਂਜੀ।
ਆਟੋਮੈਟਿਕ ਆ।
ਨਾ ਨਾ, ਉਸੇ ਵੇਲੇ ਹਨੇਰੀ ਲਿਆਈ ਜਾਂਦਾ ਨਾਲੋਂ ਨਾਲ ਹੀ।
ਅੱਛਾ,
ਆਟੋਮੈਟਿਕ ਆਪੇ ਕੱਟ ਹੋ ਜਾਂਦਾ।
ਨਾਲ
ਲੈ ਵੀ ਸਕੂਟਰ ਚਲਾਤਾ ਮੁੰਡਿਆਂ ਨੇ।
ਉਹ ਤਾਂ ਹਿਲ ਗਈ ਚਲਾ।
ਲੈ ਵੀ ਵੀਰ ਲੱਗਾ ਇੱਧਰ ਪੇਂਟ ਕਰਨ। ਪਹਿਲਾਂ ਦੂਜਾ ਵੀਰ ਲੱਗਾ ਸੀ, ਉਹ ਆਇਆ ਹੀ ਨਹੀਂ, ਉਹਨੂੰ ਕੰਮ ਕੁਮ ਕਿਤੇ ਮਿਲ ਗਿਆ ਹੋਰ, ਉਹ ਪਹੁੰਚਿਆ ਨਹੀਂ। ਤੇ ਭਾਜੀ ਹੁਣ ਲੱਗੇ ਹੁਣ, ਇਹਨਾਂ ਨੇ ਮਸ਼ੀਨ ਲਿਆਂਦੀ ਆ ਪ੍ਰੈਸ਼ਰ ਵਾਲੀ। ਲੈ ਵੀ ਸਪਰੇਅ ਨਾਲ ਵੀ ਰੰਗ ਮਾਰਨ ਡਿਆ ਫਿਰ।
ਹੁਣ ਬਾਹ ਮਾਰਦੀ।
ਲੈ ਵੀ ਥੱਲੇ ਵਾਲੀਆਂ ਗਰਿੱਲਾਂ ਵੀਰ ਨੇ ਕਰਤੀਆਂ ਪੇਂਟ ਤੇ ਆ ਲੱਗਾ ਉਸਤਾਦ ਇੱਧਰ ਵੀ। ਮੈਂ ਕਿਹਾ ਉੱਪਰ ਦੀਆਂ ਕਰਾ ਦਈਏ, ਜੰਗ ਜੁੰਗ ਪੈ ਕੇ ਨਾ ਥੋੜਾ ਖਰਾਬ ਹੀ ਨਾ ਹੋ ਜਾਣ। ਜੰਗ ਜੰਗ ਪੈ ਗਿਆ ਕਾਫੀ। ਮੈਂ ਕਿਹਾ ਫਿਰ ਮੁੜ ਕੇ ਫਿਰ ਤੁਹਾਨੂੰ ਪਤਾ ਹੀ ਜੰਗ ਲਾਉਣਾ ਜ਼ਿਆਦਾ ਮੁੜ ਕੇ ਮੁਸ਼ਕਲ ਹੋ ਜਾਂਦੀ, ਪੇਂਟ ਨਾਲ ਥੋੜੀ ਚੀਜ਼ ਬਚ ਜਾਂਦੀ। ਇੱਧਰ ਗ੍ਰਿਲ ਵੀ ਕਰਤੀ ਵੀਰ ਨੇ ਪੇਂਟ। ਪ੍ਰਾਈਮਰ ਤੇ ਵੀਰ ਨੇ ਮਾਰਤਾ ਸੀ ਤੇ ਹੁਣ ਫਾਈਨਲ ਟੱਚ ਲੱਗਾ ਵੱਜਣ। ਹਾਂ, ਗ੍ਰੇ ਕਲਰ ਕੀਤਾ ਵੈਸੇ ਪਰ ਥੋੜਾ ਜਿਹਾ। ਇਹ ਲੈ ਵੀ ਵੀਰ ਨੇ ਆ ਵੀ ਰੰਗ ਕਰਤਾ ਸ਼ੁਰੂ ਮਾਰਨਾ ਗ੍ਰੇ। ਕਰੋ ਚੈੱਕ ਕਿਵੇਂ ਦਾ ਲੱਗਣ ਡਿਆ। ਤੇ ਆਹ ਆਪਾਂ ਕਰਤਾ ਕਵਰ, ਮੈਂ ਕਵਰ ਕਰਕੇ ਹਟਿਆ। ਮੈਂ ਕਿਹਾ ਇਹ ਵੀਰ ਕਹਿੰਦਾ ਕਵਰ ਕਰ ਦੇ ਇਹਨੂੰ, ਨਹੀਂ ਤੇ ਨਾ ਸ਼ੀਸ਼ੇ ਖਰਾਬ ਹੋ ਜਾਣੇ। ਸਪਰੇਅ ਚਲਾਉਣੀ ਨਾ ਇਧਰੋਂ ਇਹਨੇ, ਇਧਰੋਂ ਐਂ ਤੇ ਇਧਰੋਂ ਐਂ, ਬਸ ਸਪਰੇਅ ਕਰਨ। ਹਰ ਫਤਿਹ। ਹਾਂਜੀ, ਇੱਧਰ ਨੂੰ ਸਤਿ ਸ਼੍ਰੀ ਅਕਾਲ ਜੀ। ਉੱਠ ਗਏ ਜੀ? ਹਾਂਜੀ, ਸਮਾਈਲਾਂ ਹੋਣ ਡਈਆਂ। ਇੱਧਰ ਆ ਨਵੀਆਂ ਪਲੇਟਾਂ 'ਚ ਆ ਗਈ ਰੋਟੀ, ਕੜੀ ਚੌਲ ਆ ਗਿਆ ਸਵੇਰੇ ਸਵੇਰੇ। ਆਜੋ ਛਕ ਲਓ ਤੁਸੀਂ ਫਿਰ ਰੋਟੀ ਪਾਣੀ। ਹਾਂ ਨਿੱਕਿਆ, ਆ ਜਾ, ਤੂੰ ਵੀ ਖਾ ਲਾ ਪੁੱਤ, ਆ ਜਾ। ਲੈ ਵੀ ਆ ਵੀ ਡੋਰ ਕਰਤਾ ਵਾ ਅੰਦਰੋਂ ਤੇ ਆ ਵੀ ਕਰਤਾ ਅੰਦਰੋਂ, ਬਾਹਰੋਂ ਵੀ ਇਦਾਂ ਦੇ ਹੋਣਾ ਸੇਮ। ਤੇ ਵੀਰ ਉੱਪਰ ਲੱਗਾ ਜੇ, ਬਕਸੇ ਬੁਕਸੇ ਅਜੇ ਕਰਨੇ ਆ ਵੁਡਨ ਕਲਰ ਦੇ, ਫਿਰ ਤੁਹਾਨੂੰ ਫਾਈਨਲ ਕਰਕੇ ਦੱਸਦੇ ਆ। ਅੱਜ ਸ਼ਾਮ ਤੱਕ ਫਾਈਨਲ ਹੋ ਜਾਣਾ, ਫਿਰ ਵੇਖਿਓ ਵਿਊ ਬਾਹਰ ਦਾ ਕਿਵੇਂ ਦਾ ਲੱਗਾ ਤੁਹਾਨੂੰ, ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਵੀਰ ਸਪਰੇਅ ਨਾ ਮਾਰਨ ਡਿਆ, ਸਪਰੇਅ ਨਾ ਆਵੇ ਵਾਧਾ ਆਵਾਂਗੇ। ਉੱਦਾਂ ਬੁਰਸ਼ ਨਾਲ ਮਾਰੇ ਤੇ ਟਾਈਮ ਬੜਾ ਲੱਗਣਾ, ਤੇ ਗੰਦ ਨਾਲ ਮਾਰਨ ਦਾ ਫਾਇਦਾ ਵੈਸੇ। ਪੇਂਟ ਤੇ ਥੋੜਾ ਜ਼ਿਆਦਾ ਲੱਗਦਾ ਹੀ ਆ, ਪਰ ਇਹ ਵਾ ਕਿ ਥੋੜਾ ਫਿਨਿਸ਼ਿੰਗ ਬੜੀ ਆਉਂਦੀ, ਬੜੀ ਵਧੀਆ ਆਉਂਦੀ। ਉੱਦਾਂ ਬੁਰਸ਼ ਦੇ ਨਿਸ਼ਾਨ ਲੱਭਦੇ ਰਹਿੰਦੇ ਬੁਰਸ਼ ਦੇ ਨਾਲ ਨਾ। ਫਰੰਟ ਬਾਹਰ ਦਾ ਕਰਨ ਲੱਗੇ ਆ ਤੇ ਇੱਥੋਂ ਦਸ ਕੁ ਲਾਣਾ ਛੱਡ ਕੇ ਤੇ ਵੀਰ ਕਹਿੰਦਾ ਹੋਰ ਰੰਗ ਕਰਾਂਗੇ। ਇਹ ਮੈਂ ਨੈਟ ਤੋਂ ਕੱਢ ਕੇ ਦੱਸਿਆ ਇਹ ਡਿਜ਼ਾਈਨ ਆ ਜੋ ਨਾ, ਆ ਸਾਈਡ ਤੇ ਫੋਟੋ ਲੱਗੀ ਜਿਹੜੀ, ਇਦਾਂ ਦਾ ਕਲਰ ਆਪਾਂ ਕੰਬੀਨੇਸ਼ਨ ਕਰਨਾ, ਬਸ ਥੋੜਾ ਜਿਹਾ ਫਰਕ ਆ ਜਾਣਾ, ਚਲੋ ਕੋਈ ਗੱਲ ਨਹੀਂ, ਇੰਨਾ ਤੇ ਚੱਲੂਗਾ। ਇਹ 'ਚ ਕਿੰਨੇ ਪੈ ਜਾਂਦਾ, ਕਿੰਨਾ ਲੀਟਰ?
ਲੀਟਰ ਇੱਕ ਲੀਟਰ ਪੈਂਦਾ ਪੂਰਾ।
ਪੂਰਾ ਇੱਕ ਲੀਟਰ।
ਹਾਂ, ਮੇਰਾ ਆਪ ਥੋੜਾ ਥੋੜਾ ਪਾਈਦਾ, ਅੱਧਾ ਅੱਧਾ ਲੀਟਰ ਪਾਈਦਾ, ਕਿਉਂਕਿ ਫਿਰ ਕਈ ਮੌਕੇ ਰੁੜ ਜੇ ਤੇ ਕੰਮ ਖਰਾਬ ਹੋ ਜਾਂਦਾ।
ਹੂੰ। ਲੈ ਵੀ ਬਾਹਰ ਦੀ ਕਿਆਰੀ ਵੀ ਕਰਤੀ ਆ, ਕਿਆਰੀ ਵਾਲੀ ਗ੍ਰਿਲ ਵੀ ਡੇ ਪੇਂਟ ਕਰਨ, ਅੱਧੀ ਹੋ ਗਈ ਆ। ਗੇਟ ਕਰਤਾ ਉਹਨਾਂ ਨੇ, ਅੰਦਰੋਂ ਵੀ ਕਰਤਾ ਵਾ ਤੇ ਬਾਹਰੋਂ ਵੀ ਕਰਤਾ ਵਾ। ਬਾਹਰੋਂ ਤਾਂ ਪਹਿਲਾਂ ਹੀ ਕਰਕੇ ਗਿਆ ਸੀ ਵੀਰ, ਥੋੜਾ ਬਹੁਤ ਰਹਿ ਗਿਆ, ਹੁਣ ਫਾਈਨਲ ਇਹਨੇ ਵੀਰ ਨੇ ਟੱਚ ਮਾਰਨਾ ਵਾ। ਉਹ ਤੇ ਆਇਆ ਨਹੀਂ, ਉਹ ਚੱਲ ਗਿਆ ਵੀਰ, ਉਹਨੂੰ ਕੰਮ ਮਿਲ ਗਿਆ ਕੋਈ ਵੱਡਾ ਤੇ ਉਹ ਕਹਿੰਦਾ ਮੇਰੇ ਕੋਲ ਆ ਨਹੀਂ ਹੋਣਾ, ਫਿਰ ਛੋਟੇ ਕੰਮ ਨੂੰ ਹੱਥ ਨਹੀਂ ਨਾ ਪਾਉਂਦਾ ਕੋਈ। ਇਹਦੇ 'ਚ ਚੱਲਣਾ ਪਤਲਾ ਪਤਲਾ ਹੀ ਆਣਾ, ਮੋਟਾ ਨਹੀਂ ਚੱਲਦਾ ਨਾ ਇਹ 'ਚ।
ਰੇਤ ਮਾਰਦੇ ਆ ਨਾ, ਉਹ ਵੀ ਗੰਨ ਨਹੀਂ ਆਉਂਦੀ, ਪਰ ਉਹਦਾ ਅੱਗੋਂ ਮੂੰਹ ਮੋਟਾ ਹੁੰਦਾ ਹੈ।
ਹਾਂਜੀ ਹਾਂਜੀ। ਇੱਕ ਭਾਈ ਕਹਿੰਦੇ ਗੰਨ ਆਉਂਦੀ, ਉਹ 'ਚ ਰੇਤ ਵੀ ਨਿਕਲਦੀ ਉਹਦੇ ਵਿੱਚੋਂ ਬਾਹਰ।
ਜਿਹੜਾ ਸ਼ੀਸ਼ੇ ਤੇ ਮਾਰਦੇ ਆ, ਤੇ ਸ਼ੀਸ਼ੇ ਤੇ ਨਹੀਂ ਮਾਰ ਕੇ ਡਿਜ਼ਾਈਨ ਪਾਉਂਦੇ, ਉਹੋ ਹੀ ਹੁੰਦੀ।
ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ। ਉਹ ਗੰਨ ਵੱਖਰੀ ਹੁੰਦੀ ਹੈ।
ਹੂੰ ਉਹ ਇਹ ਬਸ ਇਹਦੇ ਨਾਲੋਂ ਆਹ ਚੀਜ਼ ਵੱਡੀ ਹੁੰਦੀ ਉਹਦੀ ਨੋਜ਼ਲ ਦੀ।
ਅੱਛਾ ਅੱਛਾ। ਲੈ ਵੀ ਆਹ ਗ੍ਰਿਲ ਹੈਗੀ ਮੌਂਟੀ ਦੀ ਤੇ ਇਹਨੂੰ ਵੀ ਗ੍ਰੇ ਕਲਰ ਮਾਰਤਾ ਵੀਰ ਨੇ। ਤੇ ਆਹ ਜਿਹੜੀ ਬਾਹਰ ਦੀ ਫਲਾਵਰ ਬਣਾਉਣ ਵਾ ਫਲਾਵਰ ਰੱਖਣ ਵਾਸਤੇ ਕਿਆਰੀ ਜਿਹੀ ਬਣਾਈ ਇਹਦੀ ਗ੍ਰਿਲ ਜਿਹੜੀ ਆ, ਇਹਨੂੰ ਗ੍ਰੇ ਮਾਰਤਾ, ਇਹ 'ਚ ਵੁਡਨ ਮਾਰ ਦਾਂਗੇ। ਵੀਰ ਕਹਿੰਦਾ ਵੁਡਨ ਮਾਰ ਦਾਂਗੇ। ਅਜੇ ਦਰਵਾਜ਼ੇ ਦਾ ਕਲਰ ਹੋਣ ਵਾਲਾ ਜੇ ਬਾਕੀ ਇੱਧਰ ਸਾਈਡਾਂ ਤੋਂ, ਉਹ ਵੀ ਬਾਕੀ, ਉਹ ਡੱਬੇ ਜਿਹੜੇ ਉਹ ਵੀ ਕਰਨ ਵਾਲੇ ਬਾਕੀ। ਬਾਕੀ ਆਹ ਗ੍ਰਿਲ ਕਰਤੀ ਆ ਗ੍ਰੇ, ਉਹਦੀ ਜਿਹੜੀ ਗ੍ਰਿਲ ਆ ਨਾ, ਜਿੱਥੇ ਇਦਾਂ ਦੇ ਪੀਸ ਪਏ ਆ ਨਾ, ਉਹ ਸਾਰੇ ਗ੍ਰੇ ਕਰਤੇ ਆ। ਤੇ ਬਾਹਰ ਨੂੰ ਡੱਬੇ ਆਏ ਆ ਨਾ ਥ੍ਰੀ ਡੀ ਜਿਹੜੇ ਕੀਤੇ ਆ, ਤੇ ਉਹਨਾਂ ਨੂੰ ਕਲਰ ਵੱਖਰਾ ਹੋਣਾ ਵਾ। ਅੱਜ ਮੌਸਮ ਥੋੜਾ ਠੰਡਾ। ਕੀ ਗੱਲ ਪੁੱਤ ਨੂੰ? ਇਹ ਫੋਟੋ ਆਂਦੀ ਪੁੱਤ ਦੀ, ਓਏ ਕਿੰਨੀ ਸੋਹਣੀ ਫੋਟੋ, ਕਿੰਨੀ ਸੋਹਣੀ ਫੋਟੋ ਆਉਂਦੀ ਬਾਊ ਦੀ ਸੋਨੇ ਦੀ। ਨਹੀਂ ਸਹੀ ਆਉਂਦੀ, ਨਹੀਂ ਸਹੀ, ਹੁਣ ਕੱਟ ਦਈਏ, ਨਹੀਂ ਸਹੀ।
ਟਾਈਮ ਢਾਈ ਤੋਂ ਤਿੰਨ ਵੱਜ ਚੁੱਕੇ ਆ ਔਰ ਵੀਰ ਨੇ ਰੋਟੀ ਵੀ ਖਾ ਲਈ ਆ ਤੇ ਰੋਟੀ ਆਪਾਂ ਵੀ ਖਾ ਲਈ ਆ ਦੁਪਹਿਰ ਦੀ। ਤੇ ਹੁਣ ਵੀਰ ਲੱਗਾ ਉੱਪਰ। ਥੱਲੇ ਦਾ ਉਹ ਕਹਿੰਦਾ ਗ੍ਰੇ ਨੇ ਪੇਂਟ ਮਾਰਤਾ ਹੇਠਾਂ, ਤੇ ਉਹ ਕਹਿੰਦਾ ਸੁੱਕੂਗਾ ਤੇ ਫਿਰ ਆਪਾਂ ਦੇਖਦੇ ਆਂ। ਸੁੱਕ ਜਾਂਦਾ ਉਹਦੇ ਇੱਕ ਅੱਧਾ ਕੋੜਾਂ ਦਾ ਹੋਰ ਮਾਰ ਕੇ, ਤੇ ਉਹਨਾਂ ਜਿਹੜਾ ਉੱਪਰ ਦੀਆਂ ਗਰਿੱਲਾਂ ਜਿਹੜੀਆਂ ਕਰਨ ਵਾਲੀਆਂ ਉਹ ਕਰਨ ਗਿਆ ਉੱਪਰ। ਤੇ ਆਪਾਂ ਜਾ ਲੈ ਵੀ ਉੱਪਰ ਦੀਆਂ ਗਰਿੱਲਾਂ ਗਰਿੱਲਾਂ ਨੂੰ ਗ੍ਰੇ ਕਲਰ ਮਾਰਤਾ। ਮਾਰੀ ਜਾਂਦੇ ਇਹਦੇ ਨਾਲ ਲੀਰ ਨਾਲ ਹੀ ਭਾਜੀ
ਹੂੰ
ਵੈ ਬੁਰਸ਼ ਨਾਲ ਵੱਜ ਜਾਂਦਾ ਨਾ।
ਉਸ ਨਾਲ ਵੀ ਵੱਜ ਜਾਂਦਾ, ਰੂਲੇ ਨਾਲ ਵੀ ਵੱਜ ਜਾਂਦਾ, ਮਸ਼ੀਨ ਨਾਲ ਵੀ ਵੱਜ ਜਾਂਦਾ, ਜਦ ਨਾਲ ਮਰਜ਼ੀ ਮਾਰ ਲਾ।
ਹੂੰ ਹੂੰ ਹੂੰ। ਇਹ ਫਿਨਿਸ਼ਿੰਗ ਵੈਲ ਕੱਪੜੇ ਨਾਲ ਫਿਨਿਸ਼ਿੰਗ ਜ਼ਿਆਦਾ ਆਉਂਦੀ ਹੈ ਨਾ।
ਹਾਂ,
ਮੈਂ ਥੋੜਾ ਵਧੀਆ ਤਰੀਕੇ ਨਾਲ ਹੱਥ ਫਿਰਦਾ।
ਨਾਲੇ ਇਹਦੇ ਨਾਲ ਲਿਬੜਦਾ ਵੀ ਘੱਟ ਨਾ, ਥੱਲੇ ਡਿੱਗ ਜਾਇਆ ਵੀ ਘੱਟ ਜਾਂਦਾ ਨਾ ਲਾਈਟ।
ਹੂੰ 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 ਹੂੰ। ਇਹਨੂੰ ਗ੍ਰੇ ਕਲਰ ਕਰਾਤਾ ਉਹਦਾ ਵੀ ਗ੍ਰਿਲ ਨੂੰ ਤੇ ਇਹਨੂੰ ਵੀ। ਚਲੋ ਵਧੀਆ ਹੋ ਗਿਆ, ਸੋਹਣਾ ਹੋ ਗਿਆ। ਬਾਕੀ ਰਾਉਂਡ ਅਪ ਪਾਈ ਸੀ ਮੈਂ ਉਹ ਸਾਹਮਣੇ ਸਾਹਮਣੇ, ਉਹ ਸੜ ਗਿਆ ਘਾਹ ਉੱਥੋਂ ਦੇਖੋ ਨਾ। ਵੇਖਾਂਗੇ ਅੱਗ ਉੱਗ ਲਾ ਦਾਂਗੇ ਥੋੜਾ ਬਹੁਤ ਰਾਤ ਨੂੰ ਸ਼ਾਮ ਨੂੰ। ਆ ਵੀ ਆਹ ਵੀਰ ਨੇ ਆ ਵੀ ਗ੍ਰਿਲ ਕਰਤੀ ਆ ਗ੍ਰੇ ਕਲਰ ਦੀ, ਤੇ ਆ ਵੀ ਮਰ ਗਿਆ। ਹੁਣ ਚੱਲਦੇ ਆ ਥੱਲੇ ਹੇਠਾਂ ਤੇ ਵੇਖਦੇ ਆ। ਹੁਣ ਥੋੜਾ ਮੇਰਾ ਕੰਮ ਵੀ ਆ ਗਿਆ ਕਿ ਵੀਰ ਕਹਿੰਦਾ ਟੇਪ ਟੂਪ ਲਾਉਣੀ ਉੱਥੇ ਸਾਹਮਣੇ ਜਿਹੜੇ ਥ੍ਰੀ ਡੀ ਬੰਦ ਕਰਨੇ ਆ ਨਾ ਖਾਨੇ। ਇਹ ਕਿੱਦਾਂ ਬਾਜੀ ਫਿਰ ਪੌੜੀ ਨਾ ਕਰੀਏ,
ਕਿਹੜੀ
ਪੌੜੀ ਨਾ ਕਰੀਏ?
ਆਹ ਪੌੜੀ ਨਹੀਂ ਕਰਨਾ ਫਿਰ। ਦੇਖੋ ਭਲਾ ਲਾ ਕੇ ਕੋਈ ਟੇਪ ਲੱਗਦੀ ਕੋਈ ਪੂਰੀ,
ਜੇ ਟੇਪ ਨਹੀਂ ਲ- ਮੰਨ ਲਓ ਜੇ ਨਹੀਂ ਲੱਗਦੀ ਸਾਡੇ ਕੋਲ ਟੇਪ ਤੇ ਫਿਰ ਆਪਾਂ ਕੀ ਕਰੀਏ?
ਫਿਰ ਟੇਪ ਨਹੀਂ ਲੱਗਦੀ ਤੇ ਫਿਰ ਉੱਤੇ ਪੈ ਜਾਣਾ ਮਾੜਾ ਮੋੜਾ।
ਚਲੋ
ਹਾਂਜੀ।
ਦੇਖਾਂ ਮੈਂ ਕਰਵਾ ਦਈਏ। ਟੇਪਾਂ ਲੱਗ ਰਹੀਆਂ, ਮੈਂ ਕਿਹਾ ਟੇਪ ਲਾ ਦਈਏ, ਮੁੜ ਕੇ ਪੇਂਟ ਮਾਰਨਾ ਵੀਰ ਨੇ ਵਧੀਆ ਕਲਰ ਦਾ।
ਸਹੀ ਗੱਲ, ਕਿਉਂਕਿ ਇੰਨਾ ਤਾਂ ਹੋਰ ਕਲਰ ਕਰਨਾ ਵਾ ਹਨਾ, ਹੋਰ ਪੇਂਟ ਤੇ ਤਾਂ ਲਗਾ ਰਹੇ ਨੇ ਟੇਪ ਵੀ ਨਾਲ ਥੋੜਾ ਬਹੁਤ ਕਰਦੇ ਪਏ ਕੰਮ।
ਹੂੰ।
ਤੇ ਇੱਧਰ ਗੇਟ ਨੂੰ ਵੀ ਹੋ ਗਿਆ।
ਉਹ ਕਹਿੰਦਾ ਮੈਂ ਕੱਲ ਨੂੰ ਮੈਂ ਕਰ ਦਾਂਗਾ, ਕੱਲ ਨੂੰ ਮੈਂ ਫੇਰ, ਮੈਂ ਕਿਹਾ ਕੱਲ ਮੈਂ ਜਾਣਾ ਕਿਤੇ ਕੰਮ ਤੇ, ਅੱਜ ਹੀ ਮੁ- ਮੁਕਾ ਦੇਗਾ। ਮੈਂ ਕਿਹਾ ਮੈਂ ਜਾਣਾ ਕਿਤੇ ਕੱਲ ਫਿਰ।
ਹਮ। ਇੱਧਰ ਮੈਂ ਚਾਹ ਬਣਾਉਣ ਡਈ ਆ ਮਿਸਤਰੀ ਵਾਸਤੇ। ਮੈਂ ਚੱਲ ਚਾਹ ਬਣਾਦਾ, ਹਰ ਫਤਿਹ ਸੁੱਤਾ ਹੋਇਆ ਵਾ।
ਲੈ ਵੀ ਟੇਪ ਤੇ ਹੱਥ ਅੰਦਰ ਮੈਂ ਹੁਣ ਲੈ ਕੇ ਆਇਆ ਟੇਪ ਦਾ ਇੱਕ ਰੋਲ ਪੂਰਾ ਬੰਡਲ ਹੀ ਲੈ ਆਇਆ। ਮੈਂ ਕਿਹਾ ਚੱਲ ਇਹ ਆਪਣੇ ਕੰਮ ਵੀ ਆ ਜਾਊਗਾ।
ਇੱਕ ਇੱਥੇ ਵੀ ਲਾਉਣੀ ਲੰਮੀ ਦੀ ਲੰਮੀ, ਜਿਹੜੀ ਨੌ ਛੱਡ ਕੇ ਸਿੱਧੀ ਸਿੱਧੀ ਲਾ ਦੇ।
ਠੀਕ ਜੀ। ਮੈਂ ਹੁਣ ਇੰਚੀ ਦੀ ਲੈ ਕੇ ਆਇਆ, ਪਹਿਲਾਂ ਪਹਿਲਾਂ ਦੋ ਇੰਚੀ ਵਾਲੀ ਆ ਮੈਂ ਲਾਤੀਆਂ ਥੋੜ੍ਹੀਆਂ ਬਹੁਤ, ਥੋੜ੍ਹੀ ਮੈਂ ਲਾਉਣੀਆਂ ਬਾਕੀ ਆਪਣੀਆਂ ਘਟ ਗਈਆਂ ਸੀ ਟੇਪਾਂ, ਲਾ ਦਈਏ ਵੀ ਜਿਹੜਾ ਹੈ ਵਾ।
ਆਹੋ ਠੀਕ ਹੈ, ਇੱਥੇ ਸਹੀ ਆ ਜਾਏਗੀ ਨਾ।
ਲੈ ਵੀ ਹੈਂਡਲ ਵੀ ਕਰਤੇ ਆ ਕਵਰ, ਆ ਵੀ ਟੇਪ ਲਾਤੀ ਆ। ਇਸ ਤੋਂ ਹੁਣ ਇੱਧਰ ਇੱਧਰ ਹੈਂਡਲ ਵੀ ਕਵਰ ਕਰਤੇ ਆ ਤੇ ਆ ਇੱਧਰ ਵੀ ਟੇਪ ਲਾਤੀ। ਇਹ ਤੋਂ ਇੱਧਰ ਇੱਧਰ ਹੁਣ ਕਲਰ ਆਪਾਂ ਕਰਨਾ ਵੁਡਨ, ਤੇ ਆ ਵੀ ਹੈਂਡਲ ਕਰਤਾ ਕਵਰ। ਇੱਧਰ ਟੇਪ ਲੱਗਣ ਵਾਲੀ ਆ ਜੇ ਇਹ ਬਾਕੀ। ਭਾਈ ਨੇ ਕਲਰ ਮਾਰ ਤੇ ਦਿੱਤਾ ਉਹ ਉੱਤੇ, ਪਰ ਉਹ ਥੋੜੀ ਗੱਲ ਬਣੀ ਨਹੀਂ ਹੋਣਾ ਥੋੜਾ ਜਿਹਾ।
ਥੋੜ੍ਹਾ ਜ਼ਿਆਦਾ ਡਾਰਕ ਹੋ ਗਿਆ। ਚਲੋ ਬਾਕੀ ਦੇਖਦੇ ਹਾਂ ਕੀ ਬਣਦਾ। ਬਾਕੀ ਪ੍ਰੋਪਰ ਗੇਟ ਗੇਟ ਦਾ ਵੀ ਆਹੀ ਰੰਗ ਕਰਨਾ ਵਾ, ਇੱਧਰਲੀ ਸਾਈਡਾਂ ਤੋਂ ਕਰਕੇ ਤਿਆਰ ਕਰਦੇ ਹਾਂ ਹੁਣੇ। ਦਸ ਕੁ ਮਿੰਟ ਤੱਕ ਤੁਹਾਨੂੰ ਦੱਸਦੇ ਹਾਂ ਕਿਵੇਂ ਦਾ ਲੱਗਾ, ਫਿਰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਜੇ। ਆਪਣੀ ਰਾਏ ਜ਼ਰੂਰ ਦਿਓ ਕਿ ਗੇਟ ਤੁਹਾਨੂੰ ਕਿਵੇਂ ਦਾ ਲੱਗਾ, ਉੱਪਰ ਦਾ ਡਿਜ਼ਾਈਨ ਕਿਵੇਂ ਦਾ ਲੱਗਾ ਖਾਸ ਕਰਕੇ। ਲੈ ਵੀ ਕਵਰਿੰਗ ਹੋ ਗਈ ਸਾਰੀ, ਸਪਰੇਅ ਮਾਰਨ ਡਿਆ ਵੀਰ ਹੁਣ। ਆਹ ਕਲਰ ਕਿਵੇਂ ਦਾ ਲੱਗਾ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਔਰ ਅੱਧੇ ਪੌਣੇ ਘੰਟੇ ਤੱਕ ਤਿਆਰ ਹੋ ਜਾਣਾ ਸਾਰਾ ਡਿਜ਼ਾਈਨ, ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਇੱਕੋ ਜਿਹੇ ਡੱਬੇ ਰਹਿਣ ਬਾਈ, ਥੋੜਾ ਬਹੁਤ ਫਰਕ ਨਾ ਪਵੇ, ਇੱਕੋ ਜਿਹੇ ਰਹਿਣ, ਇੱਕੋ ਜਿਹੇ।
ਇੱਕੋ ਜਿਹੇ ਕਿਹੜੇ
ਆ ਮਸ਼ੀਨ ਜੇ ਵੀ ਨੇ ਲਾਈ ਆ, ਹੱਥ ਨਾਲ ਤੇ ਬੁਰਸ਼ੇ ਨਿਸ਼ਾਨ ਜੇ ਰਹਿਣੇ ਸੀ। ਆ ਸਦਕੇ ਹੁਣ ਬਣੀ ਗੱਲਬਾਤ ਪੂਰੀ। ਲੈ ਵੀ ਲੁੱਕ ਨਿਕਲਦੀ ਆਉਂਦੀ ਸਾਡੇ ਦਰਵਾਜ਼ੇ ਦੀ, ਪ੍ਰੋਪਰ ਤਿਆਰ ਹੋਏਗਾ ਫਿਰ ਤੁਹਾਨੂੰ। ਅਜੇ ਫਾਈਨਲ ਟੱਚ ਮਾਰਨਾ ਵੀਰ ਨੇ, ਉਹ ਸੀਲਰ ਜਿਹਾ ਜਿਹੜਾ ਹੁੰਦਾ ਚਮਕ ਵਾਲਾ ਉਹ ਵੀ ਮਾਰਨਾ ਅਜੇ ਫਿਲਹਾਲ ਉਹਨੇ। ਕੰਮ ਤੇ ਕੋਈ ਵੀ ਨਹੀਂ ਸੌਖਾ, ਬੰਦਾ ਕਹਿ ਦਿੰਦਾ ਆਹ ਕੰਮ ਸੌਖਾ ਵਾ, ਆਹ ਕੰਮ ਸੌਖਾ, ਕੋਈ ਕੰਮ ਨਹੀਂ ਸੌਖਾ। ਹਰ ਕਿਸੇ ਨੂੰ ਆਪੋ ਆਪਣੇ ਕੰਮ ਦਾ ਭੇਦ ਵਾ, ਹਰ ਕਿਸੇ ਨੂੰ।
ਹੈਗਾ
ਲੈ ਵੀ ਦਰਵਾਜ਼ੇ ਦੀ ਲੁੱਕ ਕਰੋ ਚੈੱਕ ਤੁਸੀਂ।
ਠੀਕ ਹੈ, ਠੀਕ ਹੈ।
ਖੁੱਲ ਗਿਆ ਦਰਵਾਜ਼ਾ ਆਪਣਾ, ਕੋਈ ਗੱਲ ਨਹੀਂ। ਉੱਤੇ ਅਖਬਾਰ ਪਈ ਹੈ ਵੈਸੇ, ਕੋਈ ਗੱਲ ਨਹੀਂ। ਆਹ ਵੀਰ ਦਾ ਕੰਮ ਬੜਾ ਸੋਹਣਾ, ਜੇ ਕਿਸੇ ਨੇ ਕਰਾਉਣਾ ਹੋਵੇ ਤੇ ਆਹ ਨੰਬਰ ਆ ਰਿਹਾ ਸਕਰੀਨ ਤੇ, ਤੇ ਵੀਰ ਨਾਲ ਗੱਲਬਾਤ ਕਰਕੇ ਤੇ ਇਹ ਅਲਮਾਰੀਆਂ ਅਲਮੂਰੀਆਂ ਪੇਂਟ ਕਰ ਲੈਂਦਾ ਵੀਰ, ਲੋਹੇ ਦਾ, ਪੋਲਿਸ਼ ਦਾ, ਜਿਵੇਂ ਲੋਹੇ ਨੂੰ ਵੀ ਪੇਂਟ ਪੂੰਟ ਕਰਨਾ ਹੋਵੇ ਨਾ ਅਲਮਾਰੀਆਂ ਨੂੰ, ਜਿਵੇਂ ਅਲਮਾਰੀਆਂ ਦਾ ਪੋਲਿਸ਼ ਪਾਲਿਸ਼ ਕਰਨੀ ਹੋਵੇ, ਡੀਕੋ ਕਰਨੀ ਹੋਵੇ, ਸਾਰੇ ਕੰਮ ਕਰਦਾ ਵੀਰ। ਕੰਮ ਬਹੁਤਾ ਘੈਂਟ ਕਰਦਾ ਜੀ। ਇਹ ਵੀ ਨੂੰ ਮੈਂ ਫੋਟੋ ਵਿਖਾਈ ਸੀ, ਇਦਾਂ ਹੀ ਪ੍ਰੋਪਰ ਤਿਆਰ ਕਰਤਾ ਵੀਰ ਨੇ। ਆਪਣੇ ਬੰਦੇ ਦਾ ਸਾਥ ਦਿਆ ਕਰੋ ਵੱਧ ਤੋਂ ਵੱਧ, ਕਿਉਂਕਿ ਬਾਹਰੋਂ ਆਣ ਕੇ ਆਪਣੇ ਨਾ ਯੂਪੀ ਤੋਂ ਆਣ ਕੇ ਉਹ ਸੈੱਟ ਹੋਣ ਡਏ ਸਾਰੇ ਇੱਥੇ, ਹੈ ਕਿ ਨਹੀਂ? ਜਿਹੜੇ ਬਾਹਰਲੇ ਬੰਦੇ ਆ ਨਾ ਬਿਹਾਰ ਦੇ, ਉਹ ਕਾਮਯਾਬ ਹੋਣ ਡਏ ਇੱਥੇ। ਤੇ ਬਾਹਰਲੇ ਬਿਹਾਰ ਦੇ ਬੰਦਿਆਂ ਨੂੰ ਕੰਮ ਨਾ ਦਿਆ ਕਰੋ ਮੇਰਾ ਵੀਰ, ਆਪਣੇ ਜਿਹੜੇ ਸ- ਗੁਰਸਿੱਖ ਭਰਾ ਵਾ ਉਹਨਾਂ ਨੂੰ ਕੰਮ ਕੁਮ ਦਿਆ ਕਰੋ, ਤੇ ਚਲੋ ਉਹਨਾਂ ਦਾ ਕਾਰੋਬਾਰ ਵੀ ਚੱਲੇ ਵਧੀਆ ਤਰੀਕੇ ਨਾਲ।
ਏਕਤਾ ਬਣੀ ਰਵੇ। ਤੇ ਨੰਬਰ ਆ ਵੀਰ ਦਾ ਮੈਂਸ਼ਨ ਕੀਤਾ ਹੋਇਆ, ਤੇ ਵੀ ਮੈਸੇਜ ਕਰ ਲਿਓ। ਤੇ ਮੇਰਾ ਵੀਰ ਤੁਹਾਨੂੰ ਅੱਗੇ ਵੀ ਦੱਸਿਆ ਵਾ ਕਿ ਅਲਮਾਰੀ ਅਲਮੂਰੀਆਂ ਪੇਂਟ ਵੀਰ ਬਹੁਤ ਵਧੀਆ ਕਰਦਾ, ਤੇ ਪਾਲਿਸ਼ ਕਰਾਉਣੀ ਹੋਵੇ ਦਰਵਾਜ਼ਿਆਂ ਨੂੰ, ਰੇਲਿੰਗ ਨੂੰ, ਜਿਵੇਂ ਡੀਕੋ ਡਾਕੋ ਕਰਾਉਣੀ ਹੋਵੇ ਹਨਾ, ਹਰ ਇੱਕ ਚੀਜ਼ ਦਾ ਮਾਹਰ ਆ ਵੀਰ। ਲੈ ਹਰਫਤਿਹ ਵੀ ਆ ਗਿਆ ਬਾਹਰ। ਹਰਫਤਿਹ ਗੇਟ ਵੇਖ, ਕਰ ਚੈੱਕ ਗੇਟ।
ਹਰ ਹਰ ਫਤਿਹ ਸਿੰਘ ਇਹਦਾ ਨਾਂ ਹੈ।
ਹਾਂਜੀ ਹਾਂਜੀ, ਹਰਫਤਿਹ ਸਿੰਘ, ਹਰਫਤਿਹ ਉਹ ਵੇਖ ਕਹਿੰਦੇ ਹੈਂ ਆਇਆ ਭਾ ਨੇ ਆ ਕੈਰੀ ਨੇ ਇੱਥੇ ਕੀਤਾ ਕਰਤਾ ਸੈਂਟਰ ਚ ਇੰਨਾ ਕੀ ਬਹੁਤ।
ਬਹੁਤ ਸੋਹਣਾ।
ਨੀ ਕੀ ਹਾਲ ਵਾ ਸੋਹਣੇ ਦਾ, ਗੰਦੀ ਦਾ ਗੇਟ ਬਣ ਗਿਆ ਸੋਹਣਾ ਪੁੱਤ ਦਾ। ਵੇਖਿਆ ਵੇਖਿਆ ਨਹੀਂ ਵੇਖਿਆ?
ਤੇ ਰੇਸ਼ੇ ਕਿੱਥੇ ਪਾਉਣੇ ਆ?
ਰੇਸ਼ੇ ਇਹਨਾਂ ਦੇ ਵਿੱਚ ਪਾਉਣ ਦਾ ਇਰਾਦਾ, ਪਰ ਪਾ ਦਈਏ।
ਚਿਮਕਣੇ ਜਿਹੇ ਉਹ ਜਿਹੜੇ ਹੁੰਦੇ ਉਹ ਪਾ ਦੋ।
ਉਹ ਵੀ ਤਾਂ ਉਹਦਾ ਸੋਹਣੀ ਬਣੀ, ਉਹ ਉਹਦਾ ਠੀਕ ਬਣਿਆ, ਪਰ ਹੁਣ ਉਹਦਾ ਖੁਦ ਲੈ ਆ ਵੇਖੋ, ਹੋਰ ਲਾਈਨ ਕਰਤਾ ਉਹਦੇ ਨਾਲ।
ਹਾਂਜੀ, ਇੱਕ ਮਿੰਟ ਧੋ ਕੇ ਭਾਜੀ ਕਹਿੰਦੇ ਵਿਖਾਲ ਦਰਵਾਜ਼ਾ ਯਾਰ।
ਕਿਹਦਾ
ਤੁਸੀਂ ਬਾਹਰ ਹੋ ਜਾਓ ਮਾੜਾ ਜਿਹਾ।
ਨਹੀਂ ਆ ਜਿਹੜਾ ਟੌਡੀ ਲੱਗਦਾ।
ਹਾਂ ਵੀ ਮਾੜਾ ਜਿਹਾ ਖਿੱਚਿਓ ਅੰਦਰ ਨੂੰ।
ਹੈ
ਤਾਂ ਪਹਿਲਾਂ ਉਹ ਬੰਦ ਹੋਣਾ ਵਾ, ਦੂਜਾ ਏਦਾਂ।
ਹੁਣ?
ਹੁਣ ਖਿੱਚੋ। ਹੈਂ, ਬਣੀ ਗੱਲ?
ਹੂੰ, ਠੀਕ।
ਸੋਹਣਾ, ਜ਼ਬਰਦਸਤ। ਫਤਿਹ ਸੋਹਣਾ ਵਾ, ਸੋਹਣੇ ਦੇ ਪਾਊ ਦਾ ਡੋਰ ਬਣ ਗਿਆ, ਦਰਵਾਜ਼ਾ ਸੋਹਣਾ ਬਣ ਗਿਆ ਵਾ। ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ ਭਾਜੀ।
ਹਾਂਜੀ ਹਾਂਜੀ।
ਮੱਖੀਆਂ ਬਣੀਆਂ ਬਹਿਣ ਡੀਆਂ, ਦਰਵਾਜ਼ਾ ਬਣ ਗਿਆ ਸੋਹਣਾ।
ਸੋਹਣਾ ਕਾਕੀ। ਹੁਣ ਵੇਖੋ, ਹੁਣ ਠੀਕ ਆ।
ਹਾਂਜੀ,
ਹੁਣ ਵੇਖੋ ਕਿ ਹਜੇ ਵੀ ਫਰਕ ਹੈਗਾ।
ਨਹੀਂ ਇੱਥੇ ਤਾਂ ਅੱਗੇ ਵੀ ਮਾਰਿਆ ਨਾ, ਇਹ- ਇਹ- ਇਹਨਾਂ ਦੇ ਮਾਰੋ ਨਾ। ਇਹ ਸਾਰਿਆਂ ਦੇ ਮਾਰੋਗੇ, ਵਿੱਚ ਵਿੱਚ ਮਾਰੋਗੇ ਮਾੜਾ ਮਾੜਾ?
ਸਾਰੀਆਂ ਤੇ ਮਾਰ ਦੇਣੀ ਇਦਾਂ ਮੈਂ, ਬਸ ਠੀਕ ਹੋ ਗਿਆ।
ਬਸ ਪੈ ਗਏ ਰੇਸ਼ੇ। ਤੁਸੀਂ ਤਾਂ ਇੱਕੋ ਜਿਹਾ ਮਾਰੀ ਜਾਂਦੇ, ਸਾਲਾ ਛੱਡਣਾ ਵੀ ਇਹਨਾਂ ਵਿੱਚ।
ਅੱਗੇ ਫਿਰ ਉਹ ਉੱਤੇ ਥੋੜਾ ਜਿਹਾ ਗਾੜਾ ਰੱਖਿਆ ਹੈ।
ਹੈਂ, ਇਹ
ਉਹ ਅੱਗੇ ਥੋੜਾ ਜਿਹਾ ਗਾੜਾ ਕੀਤਾ ਨਾ, ਹੁਣ ਇਦਾਂ ਹੁਣ ਬਿਲਕੁਲ ਉਹਦੇ ਨਾਲ ਦਾ ਹੋ ਗਿਆ।
ਇਹ 'ਚ ਤੇ ਰੇਸ਼ਾ, ਇਹ 'ਚ ਰੇਸ਼ਾ ਲੱਭਾ ਕੋਈ ਨਹੀਂ ਭਾ।
ਹੁਣ ਉਹਦੇ ਨਾਲ ਦਾ ਹੋ ਗਿਆ। ਹੁਣ ਉਹ ਲੱਭਾ ਹੀ ਨਹੀਂ, ਹੁਣ ਉਹਦੇ ਨਾਲ ਦਾ ਹੋ ਗਿਆ।
ਇਹ ਕਿੱਥੋਂ ਰੇਸ਼ਾ ਲੱਭਣ? ਰੇਸ਼ਾ ਕਿੱਧਰ ਵਾਲੇਗਾ? ਹੂੰ ਲੱਭਣ ਡਿਆ ਗਾਇ ਰੇਸ਼ਾ ਕਿੱਥੇ?
ਉਹ ਠੀਕ ਹੀ ਉਹ ਉਹ ਬਿਲਕੁਲ ਮਾੜਾ ਜਿਹਾ ਗਾੜਾ ਗਾੜਾ ਨਿਕਲਾ ਹੈਗਾ
ਉਹ ਨੀ ਠੀਕ ਡਾਰਕ ਉਹ ਵਾਲਾ, ਉਹ ਫਿਰ ਭੈੜੇ ਨੀ ਲੱਗਣਗੇ ਰੇਸ਼ੇ ਜਿਹੜੇ ਪਾਉਣੇ।
ਹੂੰ ਹੂੰ
ਜੇ ਕਾਲੇ ਦੇ ਪਾਏ ਉਹ ਵੱਖਰਾ ਕਾਲਾ ਜਿਹਾ ਹੋ ਜਾਣਾ।
ਉਹ ਉਹ ਫਿਰ ਰਹਿਣ ਦੀ, ਰਹਿਣ ਦੀ ਫਿਰ ਉਹ।
ਆਹੋ।
ਲੈ ਵੀ ਹੁਣ ਵੀਰ ਪਾਉਣ ਡਿਆ ਰੇਸ਼ੇ ਥੋੜੇ ਬਹੁਤ।
ਹਾਂਜੀ,
ਚਲੋ ਡੱਬਾ ਵੇਲਾ ਆ ਗਿਆ ਤੇਰਾ ਕਹਿੰਦਾ।
ਖਰਾਬ ਕਰਤਾ।
ਲਿਆਉਣਾ ਹੈਗਾ, ਗੁੱਸੇ ਚ ਲਿਆਂਦਾ ਅੱਜ ਫੇਰ।
ਕਰਕੇ ਖਰਾਬ ਕਰਨ ਦੇ ਆ।
ਨਹੀਂ ਨਹੀਂ ਭਾਜੀ, ਮੈਂ ਨਾ ਐਂਡ ਕਰਾਉਣ ਡਿਆ ਜੇ ਇਹ ਵਾਲਾ ਕੰਮ।
ਲੱਗਣ ਦਿਆ।
ਲੈ ਵੀ ਟਾਈਮ ਹੋ ਗਿਆ ਅੱਠ ਵਜੇ ਦਾ ਤੇ ਵੀਰ ਕਹਿੰਦਾ ਮੈਂ ਕੰਪਲੀਟ ਕਰਕੇ ਜਾਣਾ ਕੰਮ। ਕਰੋ ਹੁਣ ਰੇਸ਼ੇ ਚੈੱਕ।
ਹੁਣ ਵੀ ਆ ਗਏ।
ਰੇਸ਼ੇ ਵੀਰ ਨੇ ਪਾ ਦੇ ਬਹੁਤ ਹੀ ਘੈਂਟ। ਦਰਵਾਜ਼ੇ 'ਚ ਪੈਣ ਵਾਲੇ ਅਜੇ। ਵੀਰ ਕਹਿੰਦਾ ਸਵੇਰੇ ਮੈਂ ਕਿਤੇ ਕੰਮ ਜਾਣਾ। ਇਸੇ ਚੱਕਰ 'ਚ ਲਾਈਟ ਵੀ ਲਾਤੀ ਵੀਰ ਨੂੰ ਮੈਂ ਬਾਹਰ ਕੱਢ ਕੇ। ਲੈ ਵੀ ਡੋਰ ਤੇ ਫਾਈਨਲ ਹੋ ਗਿਆ ਵਾ। ਵੀਰ ਕਹਿੰਦਾ ਉਹ ਜਿਹੜਾ ਫਾਈਨਲ ਫਿਨਿਸ਼ਿੰਗ ਵਾਸਤੇ ਜਿਹੜਾ ਵੱਜਦਾ ਕੀ ਉਹਨੂੰ ਕਹਿੰਦੇ ਆ, ਉਹ ਮਾਰਦੇ ਨਾ ਥੋੜੀ ਜਿਹੀ ਫਿਨਿਸ਼ਿੰਗ ਦੇਣ ਵਾਸਤੇ, ਪਤਾ ਨੀ ਕੀ ਉਹਨੂੰ ਕਹਿੰਦੇ ਆ, ਉਹਨਾਂ ਮਾਰਦਾ ਮੈਂ। ਉਹ ਵੀ ਡਿਆ ਕਰਨ।
ਕਲੀਅਰ।
ਕਲੀਅਰ ਤੇ ਕਲੀਅਰ ਕਲੀਅਰ ਹੁੰਦਾ ਜਿਹੜਾ ਫਿਨਿਸ਼ਿੰਗ ਵਾਸਤੇ ਆ ਨਾ, ਉਹ ਮਾਰਨ ਡਿਆ ਵੀਰ।
ਹਾਂ, ਵਾਲਨਟ ਕਲੀਅਰ।
ਟਾਈਮ ਅੱਜ ਕਾਫੀ ਹੋ ਗਿਆ ਪ੍ਰਧਾਨ ਨੂੰ, ਨੌ ਦਾ ਟਾਈਮ ਹੋ ਗਿਆ ਅੱਜ, ਨੌ ਵੱਜ ਚੁੱਕੇ। ਲੈ ਵੀ ਹੁਣ ਕਰੋ ਚੈੱਕ ਦਰਵਾਜ਼ੇ ਦਾ ਬਾਹਰਲਾ ਵਿਊ, ਹੈਂਡਲ ਗ੍ਰੇ ਕਰਤੇ ਆ। ਕੀ ਕਰਨ ਡਿਆ ਮੇਰਾ ਪੁੱਤ ਹੈਂ? ਇਹਦੇ ਹਰ ਫਤਿਹ ਖੇਡੀਆਂ ਖੇਡੀਆਂ ਕਰਨ ਡਿਆ ਹੈ। ਮਿਲਦੇ ਫਿਰ ਨਵੀਂ ਵੀਡੀਓ ਨਾਲ, ਤਬ ਤੱਕ ਲਈ ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।